ਮੇਰੇ ਡੱਬ ਨਾਲ ਲੱਗਾ ਮੈਨੂੰ ਜੋੜਦਾ ਏ ਹੱਥ, ਕਹਿੰਦਾ
ਹੁਕਮ ਦਾ ਕਰ ਬੰਦਾ ਠੋਕ ਦਿੰਨੇ ਆ।
ਤੇਰੇ ਬਾਪੂ ਨਾਲ ਲਿਹਾਜ਼ ਸਾਡੀ ਬਾਹਲੇ ਚਿਰ ਦੀ, ਏਸੇ ਕਰਕੇ ਪਤੰਦਰ
ਤੇਰੇ ਨੂੰ ਰੋਕ ਦਿੰਨੇ ਆ। ਸੋਹਣਾ।
ਆਜੋ ਆਜੋ
ਹਾਂਜੀ ਮਿੱਤਰੋ, welcome back to new vlog. ਤੇ ਹੋਰ ਬਾਬਿਓ ਕਿਵੇਂ ਹੋ ਸਾਰੇ? ਆਪਣੇ ਵੀਰ ਭਰਾ ਮਿੱਤਰ ਸਾਰੇ ਵਧੀਆ? ਤੇ ਆਪਣਾ ਭਰਾ ਬਿਸ਼ੂ। ਤੇ ਅੱਜ ਚੱਲੇ ਆਪਾਂ ਟੂਰਨਾਮੈਂਟ ਤੇ ਲੁਧਿਆਣੇ। ਤੇ ਹਜੇ ਤਿਆਰ ਤਿਊਰ ਹੋਈ ਨਹੀਂ, ਰਸਤੇ 'ਚ ਹੀ ਹੋਵਾਂਗੇ। ਤੇ ਯਾਰ ਮੰਨ ਲਓ ਯਾਰ ਪਹਿਲਾਂ ਸ਼ੂਟ ਸੀਗਾ ਇੱਕ ਸਿੰਗਰ ਨਾਲ, ਤੇ ਨਾਮ ਨਹੀਂ ਮੈਂਸ਼ਨ ਕਰਦੇ ਹਨਾ, ਤੇ ਉਹ ਹਜੇ ਕੀਤਾ ਨਹੀਂ, ਫਿਰ ਅੱਗੇ ਸਿਸਟਮ ਹੋ ਜਾਂਦਾ ਹੁੰਦਾ ਅੱਗੇ, ਤੇ ਉਹ ਫਿਰ ਕਰਨਾ ਪਿਆ ਕੈਂਸਲ ਭਰਾਵਾਂ ਕਰਕੇ। ਯਾਰ ਮੰਨ ਲਓ ਹੁਣ ਕਬੱਡੀ ਕੱਪ ਵਾਸਤੇ ਵੀ ਹੁਣ ਮੰਨ ਲਓ ਭਰਾ ਆਪਣਾ ਸਪੈਸ਼ਲ ਸਨਮਾਨ ਕਰ ਰਹੇ ਨੇ ਆਪਣਾ ਹਨਾ, ਤੇ ਫਿਰ ਐ ਮਾਨ ਜਿਹਾ ਤੋੜਿਆ ਨਹੀਂ ਜਾਂਦਾ ਹੁੰਦਾ ਭਰਾਵਾਂ ਦਾ। ਤੇ ਬਾਕੀ ਨਿਕਲ ਗਏ ਇੱਕ ਵਾਰ ਘਰੋਂ ਆਪਾਂ, ਆਹ ਪਹੁੰਚ ਗਏ ਇੱਧਰ ਬੱਤੀਆਂ ਤੇ। ਪਹਿਲਾਂ ਖੈੜ ਜਾਣਾਗਾ, ਖੈੜ ਤੋਂ ਬਾਅਦ ਆਪਣਾ ਗੱਡੀਆਂ ਤੁਰਨਗੀਆਂ, ਫਿਰ ਚੱਲਣਾ ਲੁਧਿਆਣੇ ਨੂੰ। ਤੇ ਸਮਾਨ ਆਪਣਾ ਆ ਪਿਆ ਬੈਗ 'ਚ। ਤੇ ਵਿਸ਼ੂ ਕੀ ਕਹਿਣਾ ਫਿਰ, ਖਿੱਚ ਕੇ ਲਾ ਦੇ ਖੈੜ ਬਸ ਇੱਕ ਵਾਰ।
ਬਸ 5 ਮਿੰਟ ਲਾਣੇ ਆ।
ਬਸ ਗਾਹ ਗਾਹ ਪਾਉਂਦੀ ਚੱਲਣਾ ਆਪਾਂ
ਹੁਣ, ਬਸ ਝੱਜ ਬਣਾ ਦੇਣਾ ਇਹਦਾ ਵਧੀਆ।
ਬਸ। ਤੇ ਬਾਕੀ ਤੁਹਾਨੂੰ ਰਸਤੇ ਦਿਖਾਉਂਦੇ ਚੱਲਾਂਗੇ। ਮਿੱਤਰ ਪਿਆਰੇ, ਗੱਡੀਆਂ ਗੁੱਡੀਆਂ, ਮਿੱਤਰ ਜਿਹੜੇ ਸਾਰੇ ਆਪਣੇ ਨਾਲ ਚੱਲਣਗੇ, ਰੌਣਕ ਮੇਲੇ ਨਾਲ ਚੱਲਾਂਗੇ ਫਿਰ ਹਨਾ। ਤੇ ਚੱਲ ਸ਼ੂਟ ਤਾਂ ਅੱਗੋਂ ਅੱਗੇ ਆ ਜਾਊਗਾ, ਕੋਈ ਗੱਲ ਨੀ, ਜਿਹੜਾ ਕਰ ਲਾਂਗੇ। ਪਰ ਯਾਰ ਭਰਾਵਾਂ ਦਾ ਮਨ ਨਹੀਂ ਤੋੜਿਆ ਜਾਂਦਾ ਹਨਾ। ਤੇ ਕੋਈ ਗੱਲ ਨਹੀਂ, ਦਿਖਾਉਣਾ ਜਦੋਂ ਤੁਹਾਨੂੰ ਦਿਖਾਵਾਂਗੇ ਅੱਗੇ ਪਹੁੰਚ ਗਏ, ਜੋ ਕੱਪੜੇ ਪ੍ਰੈਸ ਪ੍ਰੁੱਸ ਕਰਾ ਲਏ, ਜਾਂ ਮੰਨ ਲਓ ਕੁੜਤਾ ਮੈਂ ਪ੍ਰੈਸ ਕਰਾਉਣਾ ਅੱਗੋਂ ਯਾਰ, ਤੇ ਅੱਗੋਂ ਪ੍ਰੈਸ ਕਰਾ ਕੇ ਜੁੱਤੀ ਪਈ ਆ ਗੱਡੀ 'ਚ, ਤੇ ਉਹ ਪਾਉਣ ਤੋਂ ਬਾਅਦ ਫੇਰ ਤੁਹਾਨੂੰ ਦਿਖਾਉਣਾ ਕੀ ਸਿਸਟਮ ਬਣਦਾ ਗਾ। ਆ ਜਾਓ। ਹਾਂਜੀ, ਵਾਲ ਆਪਾਂ ਕਰਾ ਲਏ, ਕੀ ਕਰਾ ਲਏ? ਡਰਾਇਰ ਮਰਵਾ ਲਈ, ਡਰਾਇਰ ਡਰੂਰ ਮਰਵਾ ਲਈ ਤੇ ਕੱਟ ਕੁੱਟ ਪਵਾ ਲਏ ਵਾਲ ਦਾੜ੍ਹੀ 'ਚ ਜ਼ਰੂਰੀ ਸੀਗੇ। ਤੇ ਆਪਣਾ ਭਰਾ ਆ, ਹੋਰ ਮਿੱਤਰਾ ਸੈੱਟ ਹੈ? ਹਾਂਜੀ। ਹਾਂ, ਤੇ ਇੱਧਰ ਆਪਣੇ ਮਿੱਤਰ ਆ ਖੜੇ ਨੇ, ਲਾਲਾ ਕੋ ਨਾਲ, ਇਹਨਾਂ ਦੇ ਨਾਲ ਲਾਲਾ ਆ ਛੋਟਾ ਛੋਟਾ ਵੀਰਾ ਸੀ ਆਪਣਾ। ਉਹ ਸੈੱਟ ਆ ਜਾਣ। ਬਿੱਲੇ ਉਰੇ ਕਿੱਥੇ ਨੇ? ਲਾ ਬਰਾਬਰ ਲਾ ਲੈ। ਹੋਰ ਬਿੱਲੇ ਕਿਵੇਂ ਆ ਸੋਹਣਿਆ? ਪ੍ਰੈਸ ਪਈ ਆ ਆਪਣੇ ਉੱਤੇ। ਕੌਣ ਆ ਫਲੈਟ 'ਚ? ਚੱਲ ਆ ਗਿਆ ਫਲੈਟ ਨੂੰ ਲਾ ਲਾ ਗਿਆ, ਤੁਹਾਡਾ ਲਾ ਗਿਆ। ਬਸ ਠੀਕ, ਚੱਲ ਖਿੱਚ ਦੇ ਉਧਰ ਨੂੰ। ਤੇ ਆਹ ਭਰਾ ਸੀ ਆਪਣੇ। ਤੇ ਬਾਕੀ ਤੁਹਾਨੂੰ ਦਿਖਾਉਣਾ ਭਰਾ ਯਾਰ, ਆਪਾਂ ਕੁੜਤਾ ਪ੍ਰੈਸ ਕਰਾਉਣਾ ਰਹਿ ਗਿਆ ਸੀਗਾ, ਪਰ ਲੇਟ ਹੋ ਗਏ ਸੀਗੇ। ਪਰ ਕਰ ਉਰੇ ਇੱਕ ਫਲੈਟ ਜੀ ਕਰ ਲਾਂਗੇ। ਤੇ ਉਰੇ ਦੱਬ, ਇੱਧਰ ਦੱਬ ਕੇ ਲਾ ਦੇ ਸੋਹਣਿਆ, ਦੱਬ ਕੇ ਲਾ ਦੇ ਇੱਧਰ ਨੂੰ। ਤੇ ਆਹ ਲਾ ਦੀ ਗੱਡੀ ਆਪਣੀ, ਠੀਕ ਆ, ਫਲੈਟ 'ਚ ਆਈ ਆ ਮਿੱਤਰ ਦੇ, ਜਿੱਥੋਂ ਆਪਾਂ ਚੱਲਣੇ ਗੱਡੀਆਂ ਤਿਆਰ, ਆਪਣਾ ਕਾਫਲਾ ਚੱਲਣਾ ਤਿਆਰ ਹੋਣਾ।
ਤੇ ਆਪਾਂ ਪਾ ਲਈਏ। ਆ ਜੁੱਤੀ ਆ ਗਈ, ਆਏ ਹਾਏ ਤੇਰੀ ਕੁੰਡੀਆਂ ਵਾਲੀ ਜੁੱਤੀ ਸੋਹਣਿਆ।
ਸਰਸੋਂ ਦਾ ਤੇਲ ਪਿਲਾਣਾ ਇਹਨੂੰ ਪਹਿਲਾਂ।
ਸਰੋਂ ਤੇਲ ਲਾ ਕੇ ਸੱਟੂਗਾ।
ਚੂ ਚੂ ਤਾਂ ਹੀ ਤਾਂ।
ਹਾਂਜੀ ਮਿੱਤਰੋ, ਸਾਰੇ ਭਰਾ ਇੱਕ ਵਾਰ ਅੱਧੇ ਕੁ ਤਾਂ ਉਰੇ ਇਕੱਠੇ ਹੋਏ ਨੇਗੇ, ਬਾਕੀ ਨੀਚੇ ਨੇ। ਤੇ ਇੱਕ ਨੰਗਾ, ਤੁਹਾਨੂੰ ਨੰਗਾ ਜਿਹਾ ਵੀ ਦਿਖਾਉਣਾ, ਇੱਕ ਮਿੰਟ ਖੜ ਜਾਓ। ਆਹ ਦੇਖ ਲਓ ਨੰਗਾ ਜਿਹਾ। ਆ ਫੜ ਤੋਲੀਆ ਫੜ। ਹੈਂ?
ਰਹਿਣ ਦੇ ਯਾਰ,
ਤੇ ਆਦਾ ਕੁੜਤਾ ਮੈਂ ਪ੍ਰੈਸ ਹੋ ਜਾਂਦਾ, ਇੱਧਰ ਕਰਾ ਲਈਏ, ਇੱਧਰ ਪ੍ਰੈਸ ਕਰੀ ਜਾਂਦੇ ਨੇ ਕੁੜਤਾ ਮਾਮਾ।
ਦੱਸ ਕਿਵੇਂ ਪ੍ਰੈਸ ਹੋਇਆ ਸੀ?
ਆਹ ਮੁੰਡੇ ਇਹ ਨੇ 10 ਮਿੰਟ ਪ੍ਰੈਸ ਕਰੀ ਗਿਆ ਪਜਾਮੇ ਨੂੰ। ਬਾਅਦ ਚੋਂ ਮੈਂ ਚੱਕਿਆ, ਮੈਂ ਯਾਰ ਬਲਗਾ ਤੋਂ ਨਿੱਕਰੇ, ਸਾਲਾ ਪਲੱਗ ਪਾਇਆ ਨਹੀਂ ਸੀ ਇਹਨਾਂ ਨੇ। ਦੇਖ ਲਓ, ਇਹ ਨੇ ਮੁੰਡੇ ਸ਼ਾਰਪ ਹੀ ਬਹੁਤ ਨੇ, ਕੀ ਕਰੀਏ। ਆਹ ਸ਼ਾਰਪ ਮੁੰਡੇ ਕਿੱਥੋਂ ਮਿਲਣਗੇ? ਇਹ ਅਸਤਰ ਨੇ ਇਹ। ਇਹ ਤਾਂ ਕਬੱਡੀ ਕੱਪ ਤੇ ਜਾ ਰਹੇ, ਉੱਥੇ ਪਤਾ ਨਹੀਂ ਕੀ ਖੋਰੂ ਪਾਉਣਗੇ ਮੁੰਡਾ ਉੱਥੇ।
ਕਬੱਡੀ ਪਾਉਣ ਲੱਗ ਜਵੇ ਸਾਲਾ।
ਕਿਤੇ ਉਹਨਾਂ ਨੂੰ ਕਹੇ ਤੁਸੀਂ ਪਰਾਂ ਹੋ, ਮੈਂ ਪਾਉਣਾ ਹੈ।
ਬਾਅਦ ਚ ਬਣਾ ਲੈ ਚਾਹ ਮੇਰਾ ਭਾਈ ਯਾਰ, ਦੇ ਦੇ ਗਰੀਬਾਂ ਨੂੰ ਕੁਛ।
ਜਿਹੜੇ ਜੋ ਹੋਈ ਗਈ ਫਿਰ ਦੇਣਾ ਕਾਹਤੋਂ ਹੈ? ਤੇ ਬਸ ਆ ਕੁੜਤਾ ਮੈਂ ਹੋਈ ਜਾਂਦਾ ਪ੍ਰੈਸ ਹੋਣ ਤੋਂ ਬਾਅਦ ਹੁਣ ਲੁੱਕ ਕਿੱਦਾਂ ਦੀ ਬਣਦੀ ਆ। ਆ ਜਾਓ। ਮਿੱਤਰੋ, ਆਪਾਂ ਹੋ ਗਏ ਰੈਡੀ। ਦੱਸੋ ਕਮੈਂਟ ਕਰਕੇ ਕਿਵੇਂ ਲੱਗਦੇ ਆ। ਹਾਂ ਬਾਈ ਹੈਰੀ, ਆ ਮੁੰਡੇ ਨਾਲ ਨੇ ਆਪਣੇ, ਤੇ ਸਾਡੇ ਵਾਲਾ ਆ ਬੈਠਾ। ਤੇ ਬਾਹਰ ਖੜੀਆਂ ਨੇ ਗੱਡੀਆਂ ਬਾਕੀ। ਆ ਥਾਰ ਖੜੀ ਆ ਮੁੰਡਿਆਂ ਦੀ ਤੇ ਆਹ ਬੀਮਰ। ਤੇ ਬਾਕੀ ਕਾਫਲਾ ਤੁਹਾਨੂੰ ਦਿਖਾਉਣਾ ਰਹਿ ਗਿਆ, ਉਹ ਵੀ ਦਿਖਾਵਾਂਗੇ ਤੁਹਾਨੂੰ। ਉਹ ਟੱਪ ਗਿਆ ਮਾੜਾ ਅੱਗੇ ਨੂੰ। ਆ ਜਾਓ। ਹੋਰ ਮਿੱਤਰਾ, ਉਹ ਬਿੱਲੇ, ਬਿੱਲੇ ਓਏ, ਹੋਏ ਨਹੀਂ ਤਿਆਰ? ਹੋ ਗਏ, ਚੱਲ ਤੁਰਦੇ ਆ ਮਰੀ ਜਾਣ। ਆ ਜਾਓ ਫਿਰ। ਹਵਾ ਹੁਵਾ ਭਰਾਈ ਜਾਂਦੇ ਨੇ ਗੱਡੀਆਂ 'ਚ ਮੁੰਡੇ। ਭਰਾ ਲਾਉਣ ਦੋ।
ਪੁਰਾਣੀ ਤਾਂ ਨਹੀਂ ਹਵਾ।
ਨਾ ਨਾ, ਆਪਣਾ ਤਾਂ ਓਕੇ ਆ। ਆਪਾਂ ਦੱਸ ਕਿਵੇਂ ਲਾ ਛੱਡ ਲਿਆ, ਓਕੇ ਲਾਦੇ ਆ। ਹੋਰ ਵੀਰੇ ਕਿਵੇਂ ਸਾਰੇ? ਮੈਨੂੰ ਐ ਆਫ ਕੈਮਰਾ ਮਿਲਣਾ ਭਰਾ ਸਾਰਿਆਂ ਨੂੰ। ਤੇ ਉਹ ਖੜੀ ਆਪਣੇ ਵਾਲੀ। ਤੇ ਹੁੰਨੇ ਆ ਫਿਰ, ਹੁਣ ਦਿਖਾਉਣਾ ਕਿ ਕਾਫਲਾ ਕੀ ਬਣਦਾਗਾ। ਅੱਗੇ ਜਾ ਕੇ ਚੜ੍ਹ ਕੇ ਸੜਕ ਤੇ ਹਵਾ ਭਰਾਈ ਜਾਂਦੇ ਨੇ ਮੁੰਡੇ। ਹਵਾ ਹੁਵਾ ਭਰਾ ਲਾਂ ਦੋ ਹਲੇ, ਭਰਾਉਣ ਤੋਂ ਬਾਅਦ ਤੁਹਾਨੂੰ ਦਿਖਾਉਣੇ ਹੈਗੇ ਵੀ ਕਬੱਡੀ ਕੱਪਾਂ ਦੇ ਸਾਡੇ ਵਾਲੇ ਕਿਵੇਂ ਜਾਂਦੇ ਹੁੰਦੇ ਨੇਗੇ। ਚਲੋ ਫਿਰ ਦਿਖਾਉਣੇ ਆ। ਜੀ ਖੜੇ ਆ ਪੈਟਰੋਲ ਪੰਪ ਤੇ, ਤੇ ਗੱਡੀ 'ਚ ਪਾਉਣੇ ਆ ਤੇਲ। ਉਹ ਖੜੀਆਂ ਨੇ ਗੱਡੀਆਂ ਦੋ ਚਾਰ ਆਪਣੀਆਂ, ਆਹ ਸਾਰੀਆਂ ਆਪਣੀਆਂ ਹੀ ਖੜੀਆਂ ਨੇ ਕਬੱਡੀ ਕੱਪ ਵਾਲੀਆਂ। ਤੇ ਕਰਾਉਣੇ ਆ। ਪੂਰਾ ਕਾਫਲਾ ਜਾਣਾ। ਅਸੀਂ ਜਦੋਂ ਕਬੱਡੀ ਕੱਪਾਂ ਜਾਂਦੇ, ਫਿਰ ਆਈ ਜਾਂਦੇ ਹੁੰਦੇ ਅਸੀਂ ਤਾਂ। ਆ ਗਈਆਂ ਗੱਡੀਆਂ ਸਾਰੀਆਂ, ਹੋ ਗਈਆਂ ਇਕੱਠੀਆਂ ਤੇ ਲੱਗ ਜੋ ਲਾਈਨਾਂ 'ਚ। ਆ ਜਾਓ, ਆ ਜਾਓ, ਆ ਜਾਓ।
क्या कह रहे भाई? ਕੋਈ ਨਹੀਂ, ਮਾਰਾਂ ਜਲਦੀ ਮਾਰਾਂ ਚੱਕਰ ਮਾਰਾਂ, ਬਾਹਰ ਟੂਰਨਾਮੈਂਟਾਂ ਮੈਂ ਬਹੁਤ ਬਿਜ਼ੀ ਹੋਏ ਵੇ ਆ।
ਤੇ ਬਸ ਦਿਖਾਉਣੇ ਅੱਗੇ ਰੌਣਕ ਮੇਲਾ ਲੱਗਿਆ ਪਿਆ ਹੈਗਾ, ਗੱਡੀਆਂ ਲਾਈਨਾਂ 'ਚ ਲਾਉਣੇ ਆ ਬਸ। ਹੱਲੜਬਾਜੀ ਵਾਲੇ ਮਾੜੇ ਹੁੰਦੇ ਨੇ ਹਨਾ, ਹਰੇਕ, ਚੱਲ ਕੋਈ ਗੱਲ ਨਹੀਂ, ਕਰ ਲਾਂਦੇ ਨੇ ਐਸ਼ ਮੁੰਡੇ ਨੂੰ।
ਟੂਰਨਾਮੈਂਟ
ਤੇ ਲਾਉਣੇ ਆ। ਲਾਈਨਾਂ 'ਚ ਲਾ ਲਾ ਪਿਸ਼ੂ, ਲਾਈਨਾਂ 'ਚ ਲਾ ਲੈ।
ਅੱਛਾ।
ਲਾ ਲਾ ਲਾਈਨਾਂ 'ਚ।
ਜ਼ਰੂਰ ਆਵਾਂਗੇ ਮਹਾਰਾਜ ਜੀ ਭਾਈ ਸਾਹਿਬ। ਹੋਰ ਠੀਕ ਆ ਸਭ?
ਉਹ ਜਾਕਟ ਉੱਥੇ ਜਾ ਕੇ ਪਾਵਾਂਗੇ ਸੋਹਣਿਆ।
ਮਿਲਾਂਗੇ, ਕੋਈ ਨਹੀਂ, ਜ਼ਰੂਰ ਮਿਲਾਂਗੇ।
ਜੀ ਮਿੱਤਰੋ, ਆਪਾਂ ਰਹਿ ਗਏ ਜੀ ਪਿੱਛੇ ਤੇ ਦੁਬਾਰਾ ਤੋਂ ਰਲੇ ਗੱਡੀਆਂ ਨਾਲ। ਤੇ ਆ ਮੁੰਡੇ ਨੂੰ ਹੋ ਗਈ ਘਬਰਾਹਟ ਆ ਪਹਿਲੇ ਸਾਈਡ ਤੇ।
ਇਹਨੂੰ ਪਿਲਾਇਆ ਜੂਸ।
ਇਹਨੂੰ ਹੁਣ ਪਿਆ ਕਾਹਦਾ ਜੂਸ ਪਿਆ ਆਪਾਂ?
ਦੁੱਧ ਪਿਲਾਇਆ, ਦੁੱਧ।
ਦੁੱਧ।
ਬੱਕਰੀ ਦਾ ਦੁੱਧ।
ਮੌਸਮੀ ਦਾ ਜੂਸ ਪਿਆ ਇਹਨੂੰ। ਇਹਨੂੰ ਘਬਰਾਹਟ ਹੋ ਗਈ ਜੀ ਮੁੰਡੇ ਨੂੰ।
ਬੱਕਰੀ ਦਾ ਦੁੱਧ ਦਿੱਤਾ ਇਹਨੂੰ, ਬੱਕਰੀ ਦਾ।
ਤੇ ਹੁਣ ਸੈੱਟ ਹੋ ਜੂ। ਤੇ ਬਾਕੀ ਹੁਣ ਆਪਾਂ ਰਲ ਗਏ ਗੱਡੀਆਂ ਨਾਲ ਆਪਣੇ ਨਾਲ। ਇੱਕ ਆ ਜਾਂਦੀ ਤੇ ਬਾਕੀ ਉਹ ਅੱਗੇ ਜਾਂਦੀਆਂ ਗੱਡੀਆਂ। ਹੁਣ ਰਲਿਆ। ਕਦੇ ਪਤੰਦਰ ਭੇਜ ਲੈਂਦੇ, ਕਦੇ ਹੌਲੀ ਕਰ ਲੈਂਦੇ। ਹੁਣ ਕਹਿ ਕੇ ਫੋਨ ਮੰਨ ਲਓ ਇੱਕ ਲਾਈਨ 'ਚ ਲੱਗੀਆਂ ਨੇ ਗੱਡੀਆਂ, ਹੁਣ ਇੱਕੋ ਲਾਈਨ ਚੱਲਾਂਗੇ ਤੇ ਫਿਰ ਉੱਥੇ ਰੌਣਕ ਮੇਲਾ ਤੁਹਾਨੂੰ ਦਿਖਾਵਾਂਗੇ। ਹਰਫ ਚੀਮਾ ਵੀ ਆ ਰਿਹਾ ਉੱਥੇ ਤੇ ਵਧੀਆ ਰੌਣਕ ਮੇਲਾ ਬੰਨਾਂਗੇ ਆਪਾਂ ਉੱਥੇ। ਤੇ ਉਹ ਵੀ ਕਲਿੱਪਾਂ ਐਂਡ ਤੇ ਲਾਵਾਂਗੇ। ਤੇ ਬਾਬੇ ਦੀ ਭਲੀ ਨਾਲ ਜੇ ਵਧੀਆ ਸਿਸਟਮ ਚੱਲਿਆ ਤੇ ਅੱਗੇ ਸਾਰੇ ਕਲਿੱਪਾਂ ਜੋੜ ਕੇ ਮੇਰਾ ਬਲੌਗ ਤੁਹਾਡੇ ਸਾਹਮਣੇ ਪੇਸ਼ ਹੋ ਜਾਊਗਾ।
ਬਾਕੀ ਆਪਾਂ ਪਿਆਰ ਨਾਲ ਪਹੁੰਚ ਜਾਈਏ।
ਬਾਕੀ ਹਾਂ, ਸੁੱਖੀ ਸ਼ਾਂਤੀ ਤੇ ਪਿਆਰ ਨਾਲ ਪਹੁੰਚੀਏ ਕਿ ਬੰਦੇ ਨੂੰ ਵੀ ਘਬਰਾਹਟ, ਮੈਨੂੰ ਡਰ ਆ ਕਿਤੇ ਮਹੀਨਾ ਨਾ ਕਿੰਨਵਾਂ ਲੱਗ ਗਿਆ ਹੋਵੇ।
ਬੱਚਾ ਦਾ ਨਹੀਂ ਸੋਚ ਸਾ।
ਚੱਲ ਹੋ ਜੂ ਸੈੱਟ ਕਿ ਨਹੀਂ ਵਿਸ਼ੂ?
ਹਾਂ ਜੀ ਹਾਂ।
ਟਿੱਕਾ ਦੇਖ ਮੁੰਡੇ ਨੇ ਲਾਇਆ, ਮੁੰਡੇ ਨੇ ਲਾਇਆ, ਜੈ ਭਵਾਨੀ ਦੇ ਨਾਮ ਤੇ।
ਜੈ ਭਵਾਨੀ ਹੈ।
ਸੁਸਤ ਹੋ ਮੈਂ ਜਾ, ਇਕੱਲਾ ਮੁੰਡਾ ਪਿਛਲਾ ਪੱਗ ਵਾਲਾ ਉਹ ਆ, ਬਾਕੀ ਸੁਸਤ ਪਏ ਨੇ ਸਾਰੇ ਪਿਛਲੇ।
ਉਹ ਬੱਚਾ ਦਾ ਨੀਚੇ ਸੋਚ ਸਹੀ ਆ।
ਅਸੀਂ ਊਂ ਬੈਠੇ ਆ।
ਹੋਰ।
ਆਈਆਂ ਅੱਖਾਂ ਕੱਢ ਰੱਖੇ ਨੇ ਬਾਹਰ ਨੂੰ। ਮੈਂ ਵੇਖ ਉਹਦੇ ਕੰਧਾਂ ਵੱਲ ਕੀ ਦੇਖੀ ਜਾਂਦਾ ਹੈਗਾ। ਤੇ ਚਲੋ, ਚੱਲੀ ਜਾਂਦਾ ਹੈਗਾ। ਤੇ ਉੱਥੇ ਜਾ ਕੇ ਰੌਣਕ ਮੇਲਾ ਦਿਖਾਉਣਾ ਤੁਹਾਨੂੰ ਕੀ ਬਣਦਾ ਹੈਗਾ। ਤੇ ਉੱਥੇ ਤੁਹਾਨੂੰ ਕਲਿੱਪ ਵੀਡੀਓ ਦਿਖਾ ਕੇ ਤੇ ਵੌਇਸ ਓਵਰ ਦੇ ਦਾਂਗੇ। ਵੀ ਰੌਲਾ ਬਾਹਲਾ ਪੈ ਰਿਹਾ ਹੋਊਗਾ, ਜਿੱਥੇ ਤੇ ਵੌਇਸ ਓਵਰ ਦੀ ਲੋੜ ਪਈ ਉੱਥੇ ਦੇ ਦਾਂਗੇ, ਨਹੀਂ ਤੁਹਾਨੂੰ ਇੱਦਾਂ ਹੀ ਕਲਿੱਪ ਦਿਖਾ ਦਾਂਗੇ, ਠੀਕ ਹੈ? ਤੇ ਚਲੋ ਬਣੇ ਰਹੋ, ਅੱਗੇ ਆ ਜਾਓ।
ਗਾਇਸ ਵੀਰੇ, ਸਤਿ ਸ੍ਰੀ ਅਕਾਲ। ਲਾਲੇ ਨੂੰ ਵੀ ਆ ਗਿਆ। ਆ ਗਿਆ, ਲਾਲੇ ਆ ਗਿਆ। ਆ ਜਾ ਵੀ, ਆਈਓ ਜਾਣੇ ਫਿਰ ਤਾਂ। ਆ ਜਾ, ਆ ਜਾ। ਗੁਰੂ ਕਾ ਸਿੱਖ ਵੀਰੇ।
ਆ ਫੋਟੋ ਵੀ ਖਿੱਚ ਦੀ।
ਆ ਜਾਓ। ਆਜੋ, ਆਜੋ, ਅਰੁਣ ਆ ਜਾ। ਆਜੋ ਭਾਈ, ਆਜੋ ਭਈਆ। ਮਾੜੇ ਜਿਹੇ ਉੱਧਰ ਨੂੰ ਹੋ ਜਾਓ,
ਭਾਈ ਭਰਾ ਟੱਕਰਿਆ ਆਪਾਂ ਨੂੰ, ਭਰਾ ਆਪਣਾ ਵੀਡੀਓ ਦੇਖਦਾ ਹੈਗਾ। ਲਵ you ਆ ਯਾਰ ਤੈਨੂੰ, ਲਵ you ਯਾਰ। ਜਿਉਂਦਾ ਵਸਦਾ ਰਹਿ ਮੇਰਾ ਭਰਾ। ਲੋ ਮਿੱਤਰੋ, ਪਹੁੰਚ ਗਏ ਸਮਰਾਲਾ ਚੌਂਕ ਤੇ, ਤੇ ਆ ਬੱਤੀਆਂ ਤੇ ਖੜ ਗਏ। ਤੇ ਸਫ਼ਰ ਤਾਂ ਦੂਰ ਦੇ ਨੇ, ਚੱਲ ਫਿਰ ਕੀ ਹੁੰਦਾ ਹੈਗਾ, ਪਹੁੰਚਣ ਵਾਲੇ ਫਿਰ ਵੀ। ਕਿ ਨਹੀਂ ਮਿੱਤਰਾ? ਡਰਾਈਵਰ ਹੋ ਗਿਆ ਚੇਂਜ ਮੁੰਡਾ, ਉਹ ਥੱਕ ਗਿਆ ਆਪਣਾ ਭਲਵਾਨ। ਕਹਿੰਦਾ ਤੂੰ ਚਲਾ, ਮੈਂ ਤਾਂ ਅੱਗੇ ਵੱਡੇ ਰੋਡਾਂ ਤੇ ਚਲਾਊਂਗਾ, ਕਠਿਨ ਕਠਿਨ ਮੋੜਾਂ ਤੇ ਚਲਾਊਗਾ ਜੀ, ਕਠਿਨ ਮੋੜਾਂ ਤੇ।
ਲਾ ਲਾ, ਲਾ ਲਾ, ਬਰਾਬਰ ਲਾ ਲਾ। ਇੱਕ ਤਾਂ ਆ ਜਾਂਦੀ ਆ ਆਪਣੇ ਵਾਲੀ।
ਆਪਣੀਆਂ ਨੇ
ਸਾਰੀਆਂ। ਅੱਧੇ ਦੇ ਪੋਸਟਰ ਨੇ, ਬੈਨਰ ਲਾਏ ਨਹੀਂ ਨਾ ਅੱਧਿਆਂ ਤੇ।
ਲੱਗਿਆ ਨਹੀਂ ਹੋਇਆ ਪੰਜਾਬ ਯੂਨੀਵਰਸਿਟੀ ਲਈ ਆਪਣੀਆਂ।
ਜੋ ਨਾ ਕਹਿ ਦਈਏ ਡਰਾਈਵਰ ਥੱਕ ਗਿਆ, ਭਰਾ ਥੱਕ ਗਿਆ ਆਪਣਾ ਜੀ, ਪੈਸੇ ਸਾਰੇ ਖਾਨ ਡਰਾਈਵਰ ਰੱਖਿਆ।
ਹੈਰੀ ਭਰਾਸ ਹੋ ਗਿਆ ਆਪਣਾ।
ਹਾਂ, ਕਹਿੰਦੇ ਆਪਣਾ ਵੀਸੂ ਭਰਾ ਕਹਿੰਦੇ
ਤੇ ਆ ਭਰਾ ਆਪਣਾ ਜੋ ਸਟੰਟ ਕਰਾਇਆ ਸੀ ਗੱਡੀ ਤੇ, ਉਹ ਸਟੰਟ ਨਹੀਂ ਕੀਤੇ ਸੀਗੇ। ਤੇ ਦੁਆ ਕਹਿੰਦਾ ਬਸ ਹੁਣ ਸਟੰਟਾਂ ਦੀ ਗੱਡੀ ਫੜੂ, ਨਹੀਂ ਫੜਦਾ, ਮੈਨੂੰ ਸੁਣ ਲੈਣ ਦੋ। ਇਹ ਖਤਰਿਆਂ ਦੇ ਉਹਦੇ ਮੌਕੇ ਤੇ ਫੜਦਾ ਮੁੰਡਾ।
ਇਹ।
ਹੁਣ ਕਹਿੰਦਾ ਮੈਨੂੰ ਕਰਨ ਦੋ ਰੈਸਟ ਤੇ ਤੇਲ ਪੱਲੀ, ਤੇਲ ਪੱਲੀ ਸੱਚੋ ਕੰਬਲ ਲਿਆ ਦੋ।
ਨਾ, ਨਾ, ਨਾ।
ਕੰਬਲ।
ਪਰਦੇ ਨਹੀਂ ਖੋਲਣੇ।
ਬਿਜ਼ਨਸ ਨਹੀਂ ਦੱਸਣਾ ਨਾ।
ਦੋ ਨੰਬਰ ਦੇ ਕੰਮ ਕਰਦੇ।
ਹਾਂ। ਤੇ ਲਾ ਦੇ ਮਿੱਤਰਾ ਕੋਲ, ਜਦੋਂ ਪਹੁੰਚ ਗਏ ਫਿਰ ਉੱਥੇ ਜਾ ਕੇ ਦਿਖਾਵਾਂਗੇ ਹੁਣ ਮੌਕੇ ਤੇ ਜੇ ਖੜੇ ਕਿਸੇ ਪਾਸੇ।
ਮੇਲਾ।
ਤੇ ਬਾਕੀ ਕਲਿੱਪਾਂ ਤੁਹਾਨੂੰ ਦਿਖਾਵਾਂਗੇ ਵਿੱਚ ਜਿੱਥੇ ਰੌਲਾ ਖਾਸਾ ਸੀ, ਉੱਥੇ ਇਕੱਲੀ ਵੀਡੀਓ ਬਣਾ ਲਈਆਂ ਤੇ ਉਹਦੇ ਤੁਹਾਨੂੰ ਵੌਇਸ ਓਵਰ ਕਰਕੇ ਫਿਰ ਪਾਉਣੇ ਹੈਗਾ। ਚਲੋ ਜੀ, ਆ ਜਾਓ। ਹੁਣ ਬੋਲੋ, ਪੁਲਿਸ ਲੱਗੀ ਸੀ? ਕੋਈ ਗੱਲ ਨਹੀਂ, ਪੁਲਿਸ ਕੀ ਕਹਿੰਦੀ ਆ। ਹੋਰ ਮਿੱਤਰੋ ਸੈੱਟ ਹੋ ਸਾਰੇ? ਟੋਲ ਪਲਾਜ਼ੇ ਤੇ ਕਰਾਤਾ ਸੀ ਕੰਮ।
ਖੁੱਲੇ ਪਏ ਆ।
ਟੋਲ ਪਲਾਜ਼ੇ ਤੋਂ ਜੀ ਖੁੱਲੇ ਹੈ ਨਹੀਂ, ਭੀੜੇ ਵੀ ਨਹੀਂ ਹੈਗੇ ਹੁਣ ਤਾਂ।
ਟੋਲ ਦਾ ਯਾਰ ਖਰੜ ਵਾਲਾ ਵੀ ਨਹੀਂ ਲੱਗਦਾ, ਮੈਂ ਉਹ ਲੜ ਪਿਆ ਉੱਥੇ ਯਾਰ।
ਗਾਲ ਕਿਹੜੇ ਨੇ ਕੱਢੀ ਸੀ?
ਲੋ ਬਈ, ਲੁਧਿਆਣੇ ਐਂਟਰ ਹੋ ਗਏ ਆਪਾਂ। ਲੁਧਿਆਣੇ ਪੁਲਿਸ ਵਾਲੇ ਹੁਣ ਉਰੇ ਕਰਾਂਗੇ ਗੱਡੀਆਂ ਇਕੱਠੀਆਂ ਸਾਰੀਆਂ। ਤੇ ਭਰਾ ਅੱਗੇ ਪਿੱਛੇ ਰਹਿ ਗਏ ਨਾ, ਉਰੇ ਕਰਾਂਗੇ ਪੂਰੇ ਆਪਾਂ। ਬਾਕੀ ਪਾਉਣੇ ਆ ਜਾ ਗਾਂਹ ਜਾ ਕੇ। ਪੈਸਾ ਦੂਰ ਗਿਆ ਪੈਸਾ ਟੂਰਨਾਮੈਂਟ ਇਹ, ਪਰ ਚੱਲ ਕੋਈ ਗੱਲ ਨੀ, ਜਿੱਥੇ ਮੋਹ ਪਿਆਰ ਕੀ ਦੂਰ ਤੇ ਕੀ ਨੇੜੇ। ਪਾਵਾਂਗੇ ਗਾਂਹ ਜਾ ਕੇ ਫਿਰ। ਇੰਸਟਾ ਤੇ ਹੀ ਪਾਵਾਂਗੇ ਵੀਡੀਓ ਵੀ, ਚੈੱਕ ਕਰ ਲਿਓ ਆਪਣੀਆਂ। ਪਟਾਕੇ ਪੈਣਗੇ ਰੀਲਾਂ ਤੇ ਰੀਲਾਂ। ਤੇ ਬਾਕੀ ਕਮੈਂਟ ਸ਼ੇਅਰ ਕਰਦੇ ਰਿਹਾ ਕਰੋ ਯਾਰ, ਪਤਾ ਲੱਗਦਾ ਰਹਿੰਦਾ ਨਾ, ਚਿੱਤ ਲੱਗਿਆ ਰਹਿੰਦਾ। ਐ ਨਹੀਂ ਵੀ ਰਿਪਲਾਈ ਨਹੀਂ ਕਰਦੇ ਆਪਾਂ, ਜਿੰਨੇ ਕੁ ਜੋਗੇ ਰਿਪਲਾਈ ਕਰਦੇ ਆ, ਕਿਉਂਕਿ ਐਡੇ ਵੱਡੇ ਤਾਂ ਆਪਾਂ ਵੀ ਹੌਲੀ ਹੌਲੀ ਬੁੱਗੇ, ਹੌਲੀ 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 ਹੌਲੀ।
ਬੁੱਗੇ ਪਰਾਂ ਹੋਲਾ।
ਇੱਕ ਮਿੰਟ।
ਇਹ ਤਾਂ ਪੁੱਛੀ ਬੀਮਾ ਹੋਇਆ ਹੋਇਆ।
ਮੇਰਾ ਵੀਰ, ਗੱਡੀ ਸਾਈਡ ਤੇ ਕਰ ਲਾ, ਉਹ ਬਾਹਲੀ ਵੱਡੀ ਐ। ਹੋਰ ਯਾਰ, ਅੱਲੇ ਹੋਏ ਕਿਤੇ ਪਿੱਛੋਂ ਚੱਕ ਕੇ ਗੱਡੀ ਮਾਰੀ, ਔਖਾ ਹੋ ਜਾਊਗਾ।
ਬੀਮਾ ਪੁੱਛ।
ਪੋਲਿਊਸ਼ਨ ਹੋਇਆ, ਪੋਲਿਊਸ਼ਨ ਕਟਾਇਆ ਹੋਇਆ ਇਹਦਾ?
ਗਲ ਪੈਣਗੇ।
ਸਾਲਾ ਸੜਕ ਤੇ ਲਈ ਆਉਂਦਾ ਗਾ ਵੀ ਤੂੰ ਪਾਸੇ ਦਾ ਕਰ ਲੈ, ਵੱਡਾ ਸਿੰਗਲ ਦਾ ਰੋਡ ਆ ਸਾਲਾ। ਟਰੱਕ ਵੀ ਉਰੋਂ ਲੰਘਣੇ ਹੈਗੇ, ਹੈਂ, ਗੱਡੀਆਂ ਵੀ ਉਰੋਂ ਲੰਘਣੀਆਂ ਨੇ, ਵੀ ਸਾਈਡ ਤੋਂ ਕਹਿੰਦਾ ਗਾਲਾ ਪਤੰਦਰਾ। ਆਈਂ ਤਾਂ ਹਾਦਸੇ ਹੁੰਦੇ ਨੇ ਫਿਰ, ਦੇਖ ਕੇ ਨਹੀਂ ਚੱਲਦੇ ਹੈਗੇ। ਪਰ ਬਾਕੀ ਦੇਖ ਕੇ ਚਲਾਇਆ ਕਰੋ ਗੱਡੀਆਂ ਗੁੱਡੀਆਂ ਯਾਰ, ਕੀ ਫਾਇਦਾ ਹੈਗਾ, ਬੜਾ ਪੰਜਾਬੀ ਹੋ ਗਏ ਜੀ ਬਾਬਾ, ਜ਼ਿੰਦਗੀ ਇੱਕ ਵਾਰ ਵਾਰ ਨਹੀਂ ਮਿਲਦੀ ਹਨਾ। ਤੇ ਬਾਕੀ ਕਮੈਂਟ ਕਮੈਂਟ ਕਰਦੇ ਰਿਹਾ ਕਰੋ ਯਾਰ, ਹੌਸਲਾ ਜਿਹਾ ਰਹਿੰਦਾ ਬਲੌਗ ਪਾਉਣ ਦਾ ਹਨਾ। ਤੁਹਾਡੇ ਨਾਲ ਹੀ ਆ ਸਾਰਾ ਕੁਝ। ਵੀ ਤੁਸੀਂ ਜੁੜੇ ਹੋ ਤਾਂ ਹੀ ਬਣਾਉਣੇ ਹੈਗੇ, ਨਹੀਂ ਕੀ ਚਿੱਤ ਕਰਦੇ ਵੀ ਉਹ ਹੀ ਨਾ ਲਾਈਕ ਨਾ ਫਿਰ ਬਣਾਉਣ ਦਾ ਨਜ਼ਾਰਾ ਵੀ ਕੀ ਹੈ ਹਨਾ। ਬਾਕੀ ਫੱਕਰ ਜਿਹੇ ਬੰਦੇ ਆ ਯਾਰ, ਐਡਾ ਕੋਈ ਸਿਸਟਮ ਨਹੀਂ ਆਪਣਾ, ਜਿੱਥੇ ਬਹਿ ਗਏ ਤਾਂ ਬਹਿ ਗਏ। ਤੇ ਬਾਕੀ ਕਰਦੇ ਰਿਹਾ ਕਰੋ, ਵਧੀਆ ਚੀਜ਼ ਹੈ ਯਾਰ, ਕਮੈਂਟ ਸ਼ੇਅਰ ਕਰਦੇ ਰਹੋ, ਅੱਗੇ ਹੋਰ ਹੌਸਲਾ ਬਣਦਾ। ਰੱਬ ਕਰੇ ਫਿਰ ਵੱਡੇ ਚੀਜ਼ਾਂ ਤੇ ਵੀ ਆਵਾਂਗੇ ਹੌਲੀ ਹੌਲੀ ਕਰਕੇ।
ਭਾਈ ਮਿੱਤਰਾ, ਪਾਏਗਾ ਗਾਹ ਜਾ ਕੇ ਕਬੱਡੀ ਕੱਪ ਤੇ?
ਓਕੇ, ਰਿਪੋਰਟ ਕਰ ਦੇਣੀ।
ਤੇਰਾ ਮਿੱਤਰ ਆ ਰਹੇਗਾ?
ਯੈਸ ਕਰਾ ਦੇਣੀ। ਕਿਹੜਾ ਮਿੱਤਰ ਅੱਜ ਸ਼ਾਇਦ ਹੀ ਆਵੇ। ਬਰਨਾਲੇ ਕਹਿੰਦਾ, ਬਰਨਾਲੇ ਆ ਜਾਓ।
ਬਰਨਾਲੇ ਕੀ ਕਰਨਾਗਾ?
ਉਹੀ ਤਾਂ।
ਜੋ ਸਾਡਾ ਸਨਮਾਨ ਉਰੇ ਹੋਣਾ, ਸਾਡੀ ਇੱਜ਼ਤ ਉਰੇ ਹੋਣੀ ਹੈ।
ਇਹ ਤਾਂ ਹੈ।
ਇੱਜ਼ਤ ਬਗੈਰ। ਆਹ ਮੁੰਡਾ ਵੀ ਦੇਖੋ, ਆਹ ਮੁੰਡੇ ਨੂੰ ਵੀ ਜਾਣਦੇ ਹੋਵੋਗੇ ਤੁਸੀਂ। ਮੁੰਡੇ ਬੜਾ ਗਾਹ ਪਾਇਆ ਪਹਿਲਾਂ, ਹੁਣ ਵਿਆਹ ਹੋ ਗਿਆ, ਟਿਕ ਕੇ ਬਹਿ ਗਿਆ। ਹੁਣ ਟਿਕ ਕੇ ਬਹਿ ਗਿਆ, ਵਿਆਹ ਹੋ ਗਿਆ। ਇਹ ਪੂਰਾ ਵਲੋਗ ਆਊ ਬਾਬਿਓ, ਪੂਰਾ ਵਲੋਗ ਆਊਗਾ ਜਾ ਕੇ ਉੱਥੇ। ਬਾਕੀ ਉੱਥੇ ਜਾ ਕੇ ਗਾਹ ਪਾਵਾਂਗੇ ਤੇ ਤੁਹਾਨੂੰ ਦਿਖਾਉਣਾ ਕੀ ਬਣਦਾ, ਕੀ ਨਹੀਂ ਬਣਦਾ। ਲਾ ਲੀਆਂ ਗੱਡੀਆਂ ਉਰੇ।
ਆ ਗਏ ਉਹ ਵੀ।
ਅੱਛਾ, ਆ ਗਏ ਬਾਈ।
ਹਾਂ।
ਆ ਭਰਾ ਆਪਣੇ।
ਅੱਛਾ।
ਤੇ ਬਿਸ਼ੂ ਕਿੱਧਰ ਗਿਆ? ਆ ਲਾਤੀਆਂ ਗੱਡੀਆਂ ਸਾਈਡ ਤੇ ਸਾਰੀਆਂ। ਲੱਗਦੇ ਨੇ ਲਾਈਨ ਵਾਈਜ਼ ਗੱਡੀਆਂ। ਹੋਰ ਮਿੱਤਰੋ, ਸੈੱਟ ਹੋ? ਅੱਗੇ ਮਿਲਾਉਣਾ ਤੁਹਾਨੂੰ ਆਪਣੇ ਭਰਾਵਾਂ ਨਾਲ। ਹਰਫ ਜਿਵੇਂ ਦਾ ਪਤਾ ਨਹੀਂ ਆਪਾਂ ਨੂੰ, ਪਰ ਆਪਾਂ ਤਾਂ ਜ਼ਰੂਰ ਆਏ ਆ। ਆ ਮਿੱਤਰ ਆਪਣਾ, ਹੋਰ ਜਾਣਾ ਪਾਵਾਂਗੇ, ਦੇਖਿਓ YouTube ਤੇ ਜਾ ਕੇ। ਪੂਰਾ ਗਾਹ ਹੀ ਪਾਉਣਾ ਬਾਬਿਓ। ਹਾਂਜੀ। ਲੈ ਬਿਸ਼ੂ ਗੱਡੀ ਪਿੱਛੇ ਕਰਾਉਂਦਾ ਹੋਇਆ ਹੈਂ। ਸੈੱਟ ਹੋ ਸਾਰੇ? ਜੀ ਬਾਬਿਓ, ਇੱਕ ਆਪਣੇ ਭਰਾ ਆਏ ਨੇ ਕੁਰਾਲੀ ਤੋਂ ਤੇ ਆ ਜਾਨਾਂ ਇਕੱਠੀਆਂ, ਸਾਰੇ ਰਲ ਕੇ ਗਾਹ ਪਾਵਾਂਗੇ ਮਿੱਤਰਾ, ਕਿ ਨਹੀਂ ਪਾਉਣਾ ਗਾਹ ਪੂਰਾ? ਕਿਹੜੀ ਗੱਡੀ ਜਾਣਾ ਆਪਣੀ? ਅੱਲਾ ਮਿੱਤਰ ਹੋਰ ਆ ਗਏ। ਸਾਰੇ ਭਰਾ ਆਪਣੇ ਪਹੁੰਚ ਗਏ, ਜਾ ਕੇ ਹੁਣ ਬਹਿੰਦੇ ਗੱਡੀ 'ਚ। ਆਇਆ ਮਿੱਤਰਾ, ਲਾ ਦੇ ਗੱਡੀ ਟੌਪ ਸਪੀਡ ਤੇ।
ਲੱਗ ਗਈ।
ਚਲੋ ਚਲੋ, ਬਹਿ ਜਾਓ ਗੱਡੀ 'ਚ ਬਾਬਿਓ।
ਉਹ ਵੀ ਹੁਣ ਰੰਗ ਦੇ ਲੱਗਿਆਂ ਦੇ ਲੱਗ ਰੋਣਾ ਪੱਲੇ ਪੈ ਜਾਊਗਾ ਜੇ ਆਵੇਗਾ ਕਵੀ ਆ ਸੋਹਣੇ ਵਾਲੇ ਜੱਜ ਜੋਗੀਆਂ ਦੇ ਮੇਲੇ।
ਐਂਡ ਵਾਲਾ।
ਸਾਲੇ ਟੁੱਟੇ ਹੋਏ ਛਿੱਤਰ ਵਾਂਗੂ ਵਧੀ ਜਾਂਦੇ ਨੇ, ਹੱਲ ਕਰ ਦੂੰਗਾ ਇਹਨਾਂ ਦਾ ਵੀ ਪੱਕਾ ਨਾ ਕਰੋ। ਜਿਹੜੇ ਮਿੱਟੀ ਚ ਰੁਲੇ ਸੀ ਚੱਕ ਵੱਡੇ ਕਰਤੇ, ਉਹੀ ਲਾਉਂਦੇ ਨੇ ਦਿਖਾਉਂਦੇ ਸਾਨੂੰ ਅੱਖਾਂ ਨਾ ਕਰੋ। ਭਲਾ ਕਰਨਾ ਜੇ ਨਸਲੀ ਬੰਦੇ ਦਾ ਕਰਿਓ, ਬੇਨਸਲੇ ਪਿੱਠ ਤੇ ਛੁਰਾ ਠੋਕ ਦਿੰਦੇ ਆ। ਮੇਰੇ ਡੱਬ ਨਾਲ ਲੱਗਾ ਮੈਨੂੰ ਜੋੜਦਾ ਏ ਹੱਥ, ਕਹਿੰਦਾ
ਹੁਕਮ ਦਾ ਕਰ ਬੰਦਾ ਠੋਕ ਦਿੰਨੇ ਆ।
ਤੇਰੇ ਬਾਪੂ ਨਾਲ ਲਿਹਾਜ਼ ਸਾਡੀ ਬਾਹਲੇ ਚਿਰ ਦੀ, ਏਸੇ ਕਰਕੇ ਪਤੰਦਰ
ਤੈਨੂੰ ਰੋਕ ਦਿੰਨੇ ਆ।
ਸੋਹਣਾ ਗਾਉਂਦਾ ਮੁੰਡਾ ਯਾਰ, ਵਧੀਆ ਨਵਾਂ ਹੈਗਾ ਭਰਾ ਆਪਣਾ ਤੇ ਵਧੀਆ ਤਰੱਕੀ ਪਾਵੇ। ਬਾਕੀ ਜਾਨ ਤੇਰੇ ਨਾਲ ਜਦੋਂ ਮਰਜ਼ੀ ਜੀ ਆਇਆਂ ਨੂੰ।
ਸਪੋਰਟ ਕਰਿਓ, thank you.
ਕੋਈ ਚੱਕਰ ਨਹੀਂ ਯਾਰ, ਕੋਈ ਚੱਕਰ।
ਚਾਰ ਨੇ ਤੇ ਚਾਰਾਂ ਦੇ ਵਿੱਚੋਂ ਹੁਣ ਕੌਣ ਟੱਕਰ ਕਿੱਦਾਂ ਦੀ ਕਿਹਦੇ ਨਾਲ ਹੁੰਦੀ ਹੈ ਤੇ ਨੰਬਰ ਰੋਸ਼ਨ ਗੁੱਜਰ ਆਪਣੀ ਟੀਮ ਦੇ ਹਿੱਸੇ ਦੇ ਵਿੱਚ ਜੋੜ।